ਬੀਜ ਗਰੈਂਡ ਕਰਨ ਵਾਲੀ ਮਸ਼ੀਨ ਜੀ। ਤੁਸੀਂ ਕਰਨਾ ਕੀ ਹੈ, ਜੇ ਆਪਣੇ ਘਰੇ ਕਣਕ ਦਾ ਵੀ ਗਰੈਂਡ ਕਰਾਉਣਾ ਹੈ ਤਾਂ ਦਿੱਤੇ ਹੋਏ ਨੰਬਰਾਂ 'ਤੇ ਵੀਰ ਨਾਲ ਸੰਪਰਕ ਕਰ ਲਿਓ। ਮਾਨਸਾ ਦੇ ਲਾਗੇ ਵੀਰ ਦਾ ਪਿੰਡ ਹੈ ਘੁੰਮਣ ਕਲਾਂ। ਘੁੰਮਣ ਦੇ ਆਸੇ-ਪਾਸੇ ਪੱਚੀ ਤੀਹ ਕਿਲੋਮੀਟਰ ਦੇ ਏਰੀਏ 'ਚ ਵੀਰ ਘਰੇ ਜਾ ਕੇ ਕਣਕ ਗਰੈਂਡ ਕਰਦਾ। ਜਿਹੜੀ ਵੀ ਸੱਜਣੋ ਇਹਨਾਂ ਇਹਦੇ ਕੋਲੇ ਮਸ਼ੀਨ ਹੈ, ਵੀਰ ਕੋਲੇ ਗ੍ਰੈਵਿਟੀ ਵਾਲੀ ਮਸ਼ੀਨ ਹੈ। ਮਾੜੇ ਦਾਣੇ ਅੱਡ ਕੱਢ ਦਿੰਦੀ ਹੈ, ਚੰਗਾ ਵੀ ਅੱਡ ਕੱਢਦੀ ਹੈ, ਫੂਸ ਅੱਡ ਕੱਢਦੀ ਹੈ। ਕੁਆਲਿਟੀ ਚੈੱਕ ਕਰ ਲਓ ਦਾਣਿਆਂ ਦੀ ਅਤੇ ਦਿੱਤਾ ਹੋਇਆ ਨੰਬਰ ਹੈ, ਵੀਰ ਨੂੰ ਕੰਟੈਕਟ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸ਼ੇਅਰ ਨਾਲ ਵੀਰੇ ਬਹੁਤ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ। ਜਿਹੜਾ ਮੇਰਾ ਵੀਰ ਗ੍ਰੈਂਡ ਕਰਾਉਣ ਬਣੀਓ ਰਹਿ ਗਿਆ, ਉਹ ਗ੍ਰੈਂਡ ਕਰਾ ਲੂ ਕਣਕ। ਤਾਂ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਬਈ।